ਚੌਵੀ ਸਾਲਾ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਕਰਕੇ ਇਲਾਕੇ ਅੰਦਰ ਸਹਿਮ ਦਾ ਮਾਹੌਲ। ਗੁਰਦਾਸਪੁਰ ਪੁਲਿਸ ਅਧੀਨ ਪੈਂਦੇ ਪੁਰਾਣਾ ਧਾਰੀਵਾਲ ਰੇਲਵੇ ਲਾਈਨ ਨਜ਼ਦੀਕ ਖੇਤਾਂ ਵਿੱਚ ਇੱਕ ਚੌਵੀ ਸਾਲਾ ਨੌਜਵਾਨ ਦੀ ਖੂਨ ਦੇ ਨਾਲ ਲੱਥਪੱਥ ਲਾਸ਼ ਮਿਲਣ ਕਾਰਨ ਇਲਾਕੇ ਅੰਦਰ ਦਹਿਸ਼ਤ ਦਾ ਮਾਹੌਲ। ਮ੍ਰਿਤਕ ਚਾਂਦ ਮਸੀਹ ਦੀ ਮਾਤਾ ਭੋਲੀ ਨੇ ਦੱਸਿਆ ਕਿ ਕਿਸੇ ਵਿਅਕਤੀ ਨੇ ਸਾਡੇ ਘਰ ਆ ਕੇ ਦੱਸਿਆ ਕਿ ਤੁਹਾਡਾ ਬੇਟਾ ਚਾਂਦ ਮਸੀਹ ਰੇਲਵੇ ਲਾਈਨ ਨਜ਼ਦੀਕ ਖੇਤਾਂ ਵਿੱਚ ਪਿਆ ਹੋਇਆ ਹੈ। ਜਦ ਜਾ ਕੇ ਵੇਖਿਆ ਤਾਂ ਉਸ ਨੂੰ ਕਾਫੀ ਸੱਟਾਂ ਲੱਗੀਆਂ ਸਨ ਅਤੇ ਖੂਨ ਦੇ ਨਾਲ ਲੱਥਪੱਥ ਸੀ। ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਮ੍ਰਿਤਕ ਕਿਸੇ ਨਾਲ ਸ਼ਟਰਿੰਗ ਦਾ ਕੰਮ ਕਰਦਾ ਸੀ ਅਤੇ ਅੱਜ ਵੀ ਸਵੇਰੇ ਉਹਨਾਂ ਦੇ ਨਾਲ ਗਿਆ ਸੀ, ਜਿਸ ਤੇ ਪੁਲਿਸ ਸਟੇਸ਼ਨ ਧਾਰੀਵਾਲ ਅਤੇ ਇੱਕ ਸੌ ਅੱਠ ਐਂਬੂਲੈਂਸ ਤੇ ਫੋਨ ਤੇ ਸੂਚਿਤ ਕੀਤਾ ਅਤੇ ਮੌਕੇ ਤੇ ਐਂਬੂਲੈਂਸ ਅਤੇ ਪੁਲਿਸ ਪਾਰਟੀ ਨੇ ਪਹੁੰਚ ਕੇ ਜਾਣਕਾਰੀ ਹਾਸਲ ਕੀਤੀ ਅਤੇ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭੇਜ ਦਿੱਤਾ। ਪੁਲਿਸ ਅਧਿਕਾਰੀ ਏਐਸਆਈ ਬਲਬੀਰ ਸਿੰਘ ਨੇ ਦੱਸਿਆ ਕਿ ਹਰ ਐਂਗਲ ਤੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੇ ਵਾਰਸਾਂ ਦੇ ਬਿਆਨਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਇਹ ਸੂਚਨਾ ਮਿਲੀ ਹੈ ਥਾਣੇ ਤਲਾਕ ਦੀ ਕਿਸੇ ਨੇ ਫੋਨ ਤੇ ਵੀ ਇੱਕ ਲੜਕਾ ਹੈ ਜਿਹੜਾ ਚੌਵੀ ਸਾਲ ਉਮਰ ਹੈ ਤੇ ਰੇਲਵੇ ਲਾਈਨ ਦੇ ਲਾਗੇ ਪੁਰਾਣੇ ਧਾਰੀਵਾਲ 'ਚ ਉਹ ਡਿੱਗਿਆ ਪਿਆ ਸੀ, ਤੇ ਜਿਹਦੇ ਅਸੀਂ ਆ ਕੇ ਤੇ ਮੌਕੇ ਤੇ ਵੇਖਿਆ, ਉਹਦੇ ਥੋੜ੍ਹੀਆਂ ਸੱਟਾਂ ਲੱਗੀਆਂ ਤੇ ਐਂਬੂਲੈਂਸ ਦਾ ਪ੍ਰਬੰਧ ਕਰਕੇ ਤੇ ਉਹਨੂੰ ਹਸਪੀਟਲ ਪਹੁੰਚਾਇਆ। ਬਾਕੀ ਅਗਲੀ ਕਾਰਵਾਈ ਵੇਖਣਾ, ਅੱਗੇ ਜਾ ਕੇ ਵੇਖਣਾ ਵੀ ਕੀ ਕਾਰਵਾਈ ਬਣਦੀ ਹੈ।
ਪਰਿਵਾਰਕ ਮੈਂਬਰ ਦੱਸਦੇ ਆ ਕਿ ਕਿੰਨੇ ਲਿਆਂਦਾ, ਕੀ ਕੀਤਾ ਜੀ?
ਪਰਿਵਾਰਕ ਮੈਂਬਰ ਕਹਿੰਦੇ ਵੀ ਇਹ ਕੰਮ ਕਰਦਾ ਜੀ ਸ਼ਟਰਿੰਗ ਦਾ।
ਜੀ।
ਤੇ ਸਾਨੂੰ ਤੇ ਹੁਣੇ ਉਹਨਾਂ ਨੂੰ ਵੀ ਹੁਣੇ ਪਤਾ ਲੱਗਾ, ਬਾਕੀ ਉਹ ਸਦਮੇ 'ਚ ਹੀ, ਉਹਨਾਂ ਨੇ ਕਲੀਅਰ ਦੱਸਿਆ ਨਹੀਂ ਸਾਰਾ ਕੁਝ ਵੀ ਇਹਨਾਂ ਕਿੰਨੇ ਵਜੇ ਘਰੋਂ ਉਹਨਾਂ ਦੀ ਕ- ਗਿਆ ਆ ਤੇ ਕਿੱਥੇ ਕੰਮ ਕਰਦਾ ਸੀ। ਉਹ ਫਿਰ ਸਾਰਾ ਪੁੱਛ ਕੇ ਵੈਰੀਫਾਈ ਕਰਕੇ ਤੇ ਅੱਗੇ ਕਲੀਅਰ ਕੀਤਾ ਜਾਏ।